ਕੁਦਰਤੀ ਜੜੀਆਂ ਬੂਟੀਆਂ ਤੇ ਉਹਨਾਂ ਦੇ ਤੇਲ ਵੀ ਗੁਣਕਾਰੀ ਹੁੰਦੇ ਆ। ਜਿਵੇਂ ਆਪ ਸਭ ਨੂੰ ਪਤਾ ਵੀ ਆਪਾਂ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਇਸ ਫੀਲਡ 'ਚ ਕੰਮ ਕਰਦਿਆਂ ਨੂੰ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਆਪਣੇ ਕੋਲੇ ਕਸਟਮਰ ਹੈਗੇ ਆ ਜਿਹੜੇ ਆਪਣੇ ਤੇ ਵਿਸ਼ਵਾਸ ਕਰਦੇ ਆ ਤੇ ਇੱਥੋਂ ਆਪਣੇ ਕੋਲ ਆ ਕੇ ਆਯੁਰਵੈਦਿਕ ਇਲੈਕਟ੍ਰੋ ਹੋਮੋਪੈਥੀ ਚੀਜ਼ਾਂ ਲੈ ਕੇ ਜਾਂਦੇ ਆ ਆਪਣੇ ਤੋਂ, ਤੇ ਆਰਾਮ ਵੀ ਆਉਂਦਾ ਉਹਨਾਂ ਕੋਲੇ। ਤੇ ਅੱਜ ਆਪਣੇ ਕੋਲੇ ਇੱਕ ਹੋਰ ਨਵੀਂ ਚੀਜ਼ ਪਹੁੰਚੀ ਆ ਜਿਹਦੇ ਬਾਰੇ ਜਾਣਕਾਰੀ ਦੇਣੀ ਬਣਦੀ ਸੀ। ਤੇ ਇਹ ਨਵੀਂ ਚੀਜ਼ ਆਈ ਆ ਆਪਣੇ ਕੋਲੇ ਤੇਲ। ਤੇਲ ਤੁਸੀਂ ਬਹੁਤ ਤਰ੍ਹਾਂ ਦੇ ਆਪਣੇ ਤੋਂ ਅੱਗੇ ਵੀ ਲੈ ਕੇ ਵਰਤੇ ਆ, ਚਾਹੇ ਉਹ ਭਰਿੰਗਰਾਜ ਦਾ ਤੇਲ ਆ, ਚਾਹੇ ਕੋਈ ਹੋਰ ਆ, ਤੇ ਉਹਨਾਂ ਨਾਲੋਂ ਵੀ ਇੱਕ ਇਹ ਵੱਖਰੀ ਚੀਜ਼ ਆ ਗਈ ਆ ਆਪਣੇ ਕੋਲੇ। ਨਾਂ ਸੁਣੇ ਹੋਣਗੇ ਸ਼ਾਇਦ ਤੁਸੀਂ, ਕਿਤੋਂ ਲੈ ਕੇ ਵਰਤੇ ਵੀ ਹੋਣਗੇ। ਤੇ ਕਈ ਵਾਰੀ ਹੁੰਦਾ ਵੀ ਬਾਜ਼ਾਰ ਦੇ ਵਿੱਚ ਮਿਲਣ ਵਾਲੀ ਚੀਜ਼ ਸ਼ੁੱਧ ਨਹੀਂ ਹੁੰਦੀ, ਤੇ ਤੁਸੀਂ ਆਪਣੇ ਤੇ ਵਿਸ਼ਵਾਸ ਕਰਦੇ ਹੋ, ਆਪਣੇ ਤੋਂ ਚੀਜ਼ਾਂ ਮੰਗਾਉਣੇ ਹੋ, ਤਾਂ ਆਪਾਂ ਤੁਹਾਨੂੰ ਇਹ ਵੀ ਦੱਸਦੇ ਹੁੰਦੇ ਹਾਂ ਵੀ ਆਪਾਂ ਸ਼ੁੱਧ ਚੀਜ਼ਾਂ ਦਾ ਹੀ ਕੰਮ ਕਰਦੇ ਹਾਂ, ਡੁਪਲੀਕੇਟ ਚੀਜ਼ ਦਾ ਕੰਮ ਆਪਾਂ ਨਹੀਂ ਕਰਦੇ। ਤੇ ਅੱਜ ਆਪਾਂ ਜਿਹੜੀ ਚੀਜ਼ ਲੈ ਕੇ ਆਏ ਤੁਹਾਡੇ ਸਾਹਮਣੇ, ਜਿਹੜੀਆਂ ਡੱਬੀਆਂ ਦਿਖਦੀਆਂ ਵਾ, ਇਹਨਾਂ ਦੇ ਵਿੱਚ ਤੇਲ ਆ। ਤੇਲ ਕਾਹਦਾ ਕਾਹਦਾ ਉਹਦੀ ਜਾਣਕਾਰੀ ਪੂਰੀ ਦੇਵਾਂਗੇ ਆਪਾਂ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਅੱਜ ਤੱਕ ਵੀ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਜਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਤਾਂ ਉਹ ਕਰ ਲਿਓ, ਕਿਉਂਕਿ ਕਈ ਵਾਰੀ ਕੋਈ ਕੰਮ ਦੀ ਚੀਜ਼ ਲੱਭ ਜਾਂਦੀ ਹੈ ਇੱਥੇ। ਆਪਾਂ ਜਾਣਕਾਰੀ ਦਿੰਦੇ ਰਹਿੰਦੇ ਆ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਣੇ ਕੋਲੇ ਉਪਲਬਧ ਹੁੰਦੀਆਂ ਵਾ ਤੇ ਕਿਹੜੇ ਕਿਹੜੀ ਚੀਜ਼ ਦਾ result ਪੂਰਾ ਵਧੀਆ ਮਿਲਦਾ ਵਾ। ਤੇ ਅੱਗੇ ਵੀਰ ਭੈਣ ਭਰਾ ਆਪਣੇ ਤੋਂ ਲੈ ਕੇ ਵੀ ਜਾਂਦੇ ਆ, ਦੂਰੋਂ ਦੂਰੋਂ ਵੀ ਆਉਂਦੇ ਆ ਤੇ ਕੋਰੀਅਰ ਰਾਹੀਂ ਵੀ ਮੰਗਾ ਲੈਂਦੇ ਆ। ਸੋ ਗੱਲ ਕਰਦੇ ਆ ਅੱਜ ਦੀ ਵੀਡੀਓ ਦੀ ਆਪਾਂ। ਤੇ ਅੱਜ ਆਪਣੇ ਕੋਲ ਤੇਲ ਪਹੁੰਚੇ ਆ ਇਹ ਇਹ ਹੈਗਾ ਅਮਰਵੇਲ ਦਾ ਤੇਲ। ਇਹ ਜਿਹੜੀ ਪੀਲੀ ਸ਼ੀਸ਼ੀ ਦੇਖਦੇ ਹੋ ਤੁਸੀਂ, ਇਹ ਅਮਰਵੇਲ ਦਾ ਤੇਲ ਆ ਇਹ। ਤੇ ਅਮਰਵੇਲ ਦਾ ਤੇਲ ਕੰਮ ਆਉਂਦਾ ਵਾ ਜਿਨ੍ਹਾਂ ਦੇ ਕੋਈ ਜੋੜਾਂ ਦਾ ਦਰਦ ਆ, ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਕਮਰ ਦਰਦ ਆ, ਤਾਂ ਇਸ ਤੇਲ ਦੀ ਤੁਸੀਂ ਮਾਲਿਸ਼ ਕਰ ਸਕਦੇ ਹੋ। ਜਾਂ ਜਿਨ੍ਹਾਂ ਦੇ ਵਾਲ ਵੱਧਦੇ ਨਹੀਂ, ਵਾਲਾਂ ਦੀ ਗਰੋਥ ਰੁਕੀ ਵੀ ਆ, ਵਾਲ ਛੋਟੇ ਆ, ਉਹਨਾਂ ਵਾਸਤੇ ਤੁਸੀਂ ਇਸ ਤੇਲ ਦੀ ਜਿਹੜੀ ਮਾਲਿਸ਼ ਆ ਸਿਰ ਦੇ ਵਿੱਚ, ਦਾੜ੍ਹੀ ਦੇ ਵਿੱਚ ਕਰ ਸਕਦੇ ਹੋ। ਨੰਬਰ ਦੋ ਤੇ ਇਹ ਤੇਲ ਜਿਹੜਾ ਲਾਲ ਰੰਗ ਰੰਗ ਦਾ ਤੁਹਾਨੂੰ ਦਿਖਦਾ ਵਾ, ਹਲਕੇ ਲਾਲ ਰੰਗ ਦਾ, ਇਹ ਤੇਲ ਹੈਗਾ ਵਾ ਪਿਆਜ਼ ਦਾ ਤੇਲ। ਪਿਓਰ ਪਿਆਜ਼ ਦਾ ਤੇਲ ਤਿਆਰ ਕੀਤਾ ਹੋਇਆ ਇਹ। ਇਹ ਹੁੰਦਾ ਵਾ ਜਿਹੜੇ ਬੇਜਾਨ ਵਾਲ ਆ, ਹਲਕੇ ਹਲਕੇ ਜਿਹੇ ਵਾਲ, ਜਿਵੇਂ ਐਂ ਲੱਗਦਾ ਬਾਹਲੇ ਪਤਲੇ ਜਿਹੇ ਵਾਲ ਹੋ ਗਏ, ਵਾਲਾਂ 'ਚ ਜਾਨ ਜਿਹੀ ਨਹੀਂ ਰਹੀ, ਉਹਨਾਂ ਵਾਸਤੇ ਜਿਹੜਾ ਤੇਲ ਆ ਇਹ ਮਾਲਿਸ਼ ਕਰਨ ਵਾਸਤੇ ਪੂਰਾ ਵਧੀਆ ਤੇਲ ਆ ਇਹ। ਪਿਆਜ਼ ਦਾ ਤੇਲ ਆ ਇਹ। ਪਿਆਜ਼ ਦਾ ਤੇਲ ਹੋਰ ਵੀ ਕਾਫੀ ਕੰਮਾਂ ਦੇ ਵਿੱਚ ਵਰਤ ਸਕਦੇ ਹੋ ਤੁਸੀਂ। ਤੇ ਇਸ ਤੋਂ ਅਗਲਾ ਤੇਲ ਜਿਹੜਾ ਇਹ ਹੈਗਾ ਹਰੇ ਜਿਹੇ ਰੰਗ ਦਾ ਤੁਹਾਨੂੰ ਦਿਖਦਾ ਵਾ, ਤੇ ਇਹ ਤੇਲ ਹੈਗਾ ਆਪਣੇ ਕੋਲੇ ਨਿੰਮ ਦਾ ਤੇਲ। ਨਿੰਮ ਦੇ ਤੇਲ ਦੀ ਪੈਕਿੰਗ ਅੱਗੇ ਆਪਣੇ ਕੋਲੇ ਹੋਰ ਆਉਂਦੀ ਸੀ, ਤੇ ਐਤਕੀ ਇਹਨਾਂ ਨੇ ਵਧੀਆ ਪੈਕਿੰਗ ਕਰਾਈ ਆ।
ਤੇ ਇਹਦੇ ਵੀ result ਬਾਕਮਾਲ ਆ। ਇਹਨੂੰ ਤੁਸੀਂ ਸਿਰ ਦੇ ਵਿੱਚ ਵੀ ਲਾ ਸਕਦੇ ਹੋ, ਜਿਨ੍ਹਾਂ ਦੇ ਸਿੱਕਰੀ ਕਾਰ ਜ਼ਿਆਦਾ ਵਾ ਤਾਂ ਉਹ ਵੀ ਇਹਨਾਂ ਤੇਲਾਂ ਨੂੰ ਮਿਕਸ ਕਰਕੇ ਵੀ ਲਗਾ ਸਕਦੇ ਆ। ਤੇ ਜਾਂ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਖਾਜ ਰਹਿੰਦੀ ਆ ਜਾਂ ਚਮੜੀ ਦੇ ਉੱਤੇ ਜਿਨ੍ਹਾਂ ਦੇ ਇਨਫੈਕਸ਼ਨ ਆ, ਚਮੜੀ ਰੋਗ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਰਾਈਸਿਸ ਆ, ਤਾਂ ਤੁਸੀਂ ਇਸ ਨਿੰਮ ਤੇਲ ਦਾ ਇੱਕ ਢੱਕਣ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਪਾ ਲੈਣਾ ਵਾ ਤੇ ਇਸ ਦੇ ਨਾਲ ਤੁਸੀਂ ਨਹਾਓਗੇ ਤਾਂ ਤੁਹਾਡੇ ਜਿਹੜੇ ਚਮੜੀ ਰੋਗ ਆ ਉਹ ਵੀ ਬਹੁਤ ਜਲਦੀ ਠੀਕ ਹੋਣਗੇ। ਸੋ ਨਿੰਮ ਵੀ ਬਹੁਤ ਵਧੀਆ ਹੁੰਦੀ ਆ ਤੇ ਪਿਆਜ਼ ਵੀ ਵਧੀਆ, ਤੇ ਨਾਲ ਆਪਾਂ ਇਹਦੇ ਕੀ ਲੈ ਕੇ ਆਏ ਆ ਅਮਰਵੇਲ ਦਾ ਤੇਲ। ਸੋ ਜਿਹੜੇ ਵੀਰ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਵੀ ਮੰਗਾਉਣਾ ਹੋਇਆ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। WhatsApp ਦੇ ਉੱਤੇ ਤੁਸੀਂ ਆਪਣੇ WhatsApp group ਦੇ ਵਿੱਚ ਵੀ ਸ਼ਾਮਲ ਹੋ ਸਕਦੇ ਹੋ। ਆਪਣੇ ਚੈਨਲ ਦੇ ਉੱਤੇ ਵੀ ਹਰ ਨਵੀਂ ਵੀਡੀਓ ਅਪਲੋਡ ਕੀਤੀ ਜਾਂਦੀ ਆ ਤੇ ਇਹ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੰਗਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਆਪਣਾ ਐਡਰੈਸ ਲਿਖ ਕੇ ਭੇਜ ਦਿਓ, ਕੋਰੀਅਰ ਰਾਹੀਂ ਵੀ ਇਹ ਤੇਲ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਿੱਤਾ ਜਾਊਗਾ। ਤੇ ਜਿਹੜੇ ਵੀਰ ਲਿਜਾਣਾ ਚਾਹੁੰਦੇ ਆ ਉਹਨਾਂ ਨੂੰ ਵੀ ਆਪਾਂ ਆਪਣਾ ਐਡਰੈਸ ਬੋਲ ਦਿੰਨੇ ਆ। ਆਪਣਾ ਪਿੰਡ ਹੈਗਾ ਜੀ hathur, ਜੋ ਕਿ ਜਗਰਾਉਂ ਦੇ ਲਾਗੇ ਆ, ਤਹਿਸੀਲ ਜਗਰਾਉਂ ਪੈ ਜਾਂਦੀ ਹੈ। ਇੱਧਰੋਂ ਰਾਏਕੋਟ ਵਾਲੀ ਸਾਈਡ ਤੋਂ ਵੀ ਨੇੜੇ ਲੱਗਦਾ ਜਾਂ ਇੱਧਰੋਂ ਬਰਨਾਲੇ ਵਾਲੀ ਸਾਈਡ ਤੋਂ ਵੀ ਤੀਹ ਬੱਤੀ ਕਿਲੋਮੀਟਰ ਦੀ ਦੂਰੀ ਤੇ ਪਿੰਡ hathur ਆ ਜੀ। ਤੇ ਇੱਧਰ ਸਾਡੇ ਇੱਕ ਪਾਸੇ ਨਿਹਾਲ ਸਿੰਘ ਵਾਲਾ ਲੱਗਦਾ ਵਾ ਸ਼ਹਿਰ, ਤੇ ਇਸ ਤਰ੍ਹਾਂ ਹੀ ਬੱਧਨੀ ਵੀ ਸਾਡੇ ਨੇੜੇ ਲੱਗ ਜਾਂਦਾ ਵਾ। ਤੇ ਪਿੰਡ ਹੈਗਾ ਆਪਣਾ hathur, ਤਹਿਸੀਲ ਜਗਰਾਉਂ ਚ ਪੈ ਜਾਂਦਾ ਜੀ ਇਹ, ਤੇ ਜ਼ਿਲ੍ਹਾ ਪੈ ਜਾਂਦਾ ਲੁਧਿਆਣਾ। ਇੱਕ ਪਾਸੇ ਸਾਨੂੰ ਬਾਰਡਰ ਲੱਗ ਜਾਂਦਾ ਵਾ ਬਰਨਾਲੇ ਜ਼ਿਲ੍ਹੇ ਦਾ ਤੇ ਇੱਕ ਪਾਸੇ ਸਾਨੂੰ ਬਾਰਡਰ ਲੱਗ ਜਾਂਦਾ ਵਾ ਮੋਗੇ ਜ਼ਿਲ੍ਹੇ ਦਾ। ਸੋ ਜਿਹੜੇ ਵੀਰ ਭੈਣ ਭਰਾ ਆ ਕੇ ਲਿਜਾਣਾ ਚਾਹੁੰਦੇ ਆ ਤਾਂ ਉਹ ਆ ਕੇ ਵੀ ਇੱਥੇ ਲਿਜਾ ਸਕਦੇ ਆ, ਤੇ ਨਹੀਂ ਕੋਰੀਅਰ ਰਾਹੀਂ ਵੀ ਅਸੀਂ ਇਹ ਸਮਾਨ ਆ ਜਿਹੜਾ ਉਹ ਭੇਜ ਦਿੰਨੇ ਆ। ਸਤਿ ਸ੍ਰੀ ਅਕਾਲ ਜੀ।